Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਆਧੁਨਿਕਤਾ ਦੀ ਆੜ ਵਿੱਚ ਲਗਾਤਾਰ ਹੋ ਰਹੀ ਦਰਖਤਾਂ ਦੀ ਕਟਾਈ ਕਾਰਨ ਗਲੋਬਲ ਵਾਰਮਿੰਗ ਜਿਹੀ ਸਥਿਤੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਨੂੰ ਦੇਖਦੇ ਹਾਂ ਵੱਖ ਵੱਖ ਸਮਾਜਿਕ ਜਥੇਬੰਦੀਆਂ ਅਤੇ ਸਰਕਾਰਾਂ ਵੱਧ ਤੋਂ ਵੱਧ ਪੌਦੇ ਲਗਾਉਣ ਦੇ ਉਪਰਾਲੇ ਕਰ ਰਹੇ ਹਨ ਤਾਂ ਜੋ ਵਾਤਾਵਰਣ ਸੰਤੁਲਨ ਬਣਿਆ ਰਹੇ। ਇਸੇ ਕੜੀ ਦੇ ਤਹਿਤ ਸ਼ਹਿਰ ਦੀ ਪ੍ਰਮੁੱਖ ਸਮਾਜਿਕ ਜਥੇਬੰਦੀ ਰੋਟਰੀ ਕਲੱਬ ਨੇ 450 ਦੇ ਕਰੀਬ ਹਾਈਬ੍ਰੀਡ ਫਲਦਾਰ ਪੌਦੇ ਨਰਸਰੀ ਤੋਂ ਖਰੀਦ ਕੇ ਸ਼ਹਿਰ ਨਿਵਾਸੀਆਂ ਨੂੰ ਵੰਡੇ ਹਨ। ਕਲੱਬ ਵੱਲੋਂ ਫਰੂਟ ਐਂਡ ਜੂਸ ਗਿੱਲ ਦੀ ਪੁੱਡਾ ਕਲੋਨੀ ਵਿਖੇ ਆਪਣੇ ਘਰਾਂ ਅਤੇ ਘਰਾਂ ਦੇ ਆਲੇ ਦੁਆਲੇ ਖਾਲੀ ਸਥਾਨਾਂ ਤੇ ਇਹ ਪੌਦੇ ਲਗਾਉਣ ਲਈ ਸ਼ਹਿਰ ਨਿਵਾਸੀਆਂ ਨੂੰ ਦੇਣ ਤੋਂ ਪਹਿਲਾਂ ਉਹਨਾਂ ਨੂੰ ਸਹੁੰ ਵੀ ਚੁਕਵਾਈ ਗਈ ਕਿ ਉਹ ਹਰ ਪੌਦੇ ਦੀ ਉਦੋਂ ਤੱਕ ਸਾਂਭ ਸੰਭਾਲ ਵੀ ਕਰਨਗੇ ਜਦੋਂ ਤੱਕ ਇਹ ਪੌਦੇ ਦਰਖਤ ਨਹੀਂ ਬਣ ਜਾਂਦੇ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਮੈਂ ਰੋਟੇਰੀਅਨ ਐਡਵੋਕੇਟ ਮਨੀਸ਼, ਅੱਜ ਫਰੂਟ ਐਂਡ ਜੂਸ ਗੈਲਰੀ ਵਿੱਚ ਅਤੇ ਰੋਟਰੀ ਕਲੱਬ ਵੱਲੋਂ ਇੱਕ ਪਲਾਂਟੇਸ਼ਨ ਦੀ ਜਿਹੜੀ ਹੈ ਡਿਸਟ੍ਰੀਬਿਊਸ਼ਨ ਦੀ ਡਰਾਈਵ ਸ਼ੁਰੂ ਕੀਤੀ ਗਈ ਹੈ। ਬਹੁਤ ਵਧੀਆ ਵਾ। ਇਹਦੇ ਵਿੱਚ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਫਰੂਟ ਐਂਡ ਜੂਸ ਗੈਲਰੀ ਹੈ, ਚੰਗੇ ਪ੍ਰੋਡਕਟ ਨਹੀਂ ਦੇ ਰਹੀ ਹੈਗੀ ਸਮਾਜ ਨੂੰ, ਨਾਲ ਇੱਕ ਬੈਲੈਂਸ ਵੀ ਬਣਾ ਰਹੀ ਆ ਕਿ ਜਿਹੜੇ ਪਲਾਂਟਸ ਜਿਹੜੇ ਅਸੀਂ ਦਿੱਤੇ ਆ, ਉਹ ਹਾਈਬ੍ਰਿਡ ਹੈਗੇ ਆ, ਸਾਰੇ ਫਰੂਟਸ ਵਾਲੇ ਹੈਗੇ ਆ, ਨਰਸਰੀ ਤੋਂ ਪਰਚੇਜ਼ ਕਰਕੇ ਦੇ ਰਹੇ ਆ ਕਿ ਲੋਕੀ ਜਿਹੜਾ ਬੈਲੈਂਸ ਬਣੇ। ਜਿਹੜਾ ਗਲੋਬਲ ਵਾਰਮਿੰਗ ਸ਼ੁਰੂ ਹੋ ਗਈ ਆ, ਉਹਦਾ ਇੱਕੋ ਇੱਕੋ ਜਰੀਆ ਉਹਨੂੰ ਰੋਕਣ ਦਾ ਕਿ ਜਿੰਨੇ ਵੱਧ ਤੋਂ ਵੱਧ ਪਲਾਂਟਸ ਲਗਾ ਸਕੀਏ।
ਜਨਕ ਰਾਜ ਸ਼ਰਮਾ, ਮੈਂਬਰ ਰੋਟਰੀ ਕਲੱਬ ਗੁਰਦਾਸਪੁਰ, ਔਰ ਨਾਲ ਨਾਲ ਪੈਰਲਲ ਮੈਂ ਗ੍ਰੀਨ ਐਜੂਕੇਸ਼ਨ NGO plants ਵਾਸਤੇ ਲੋਕਾਂ ਨੂੰ ਐਜੂਕੇਟ ਕਰਦਾ ਪਿਆ, ਵੰਡਦਾ ਪਿਆ। ਮੈਂ ਅੱਜ ਬਹੁਤ ਖੁਸ਼ ਹਾਂ, ਇੱਥੇ ਜੇਲ੍ਹ ਰੋਡ ਪੁੱਡਾ ਮਾਰਕੀਟ ਦੇ ਵਿੱਚ ਇੱਕ ਫਰੂਟ ਐਂਡ ਜੂਸ ਗੈਲਰੀ ਵੱਲੋਂ ਇਹ ਪਲਾਂਟਸ ਵੰਡੇ ਜਾ ਰਹੇ ਆ, ਜਿਹਦੇ ਵਿੱਚ ਔਰਨਾਮੈਂਟਸ ਪਲਾਂਟਸ ਔਰ ਦੂਸਰੇ ਪਲਾਂਟਸ ਵੰਡੇ ਜਾ ਰਹੇ ਆ, ਫਰੂਟ ਪਲਾਂਟ ਵੰਡੇ ਜਾ ਰਹੇ ਆ। ਤੇ ਅਸੀਂ ਇੱਥੇ ਬੈਠ ਕੇ ਅੱਜ ਲੋਕਾਂ ਨੂੰ 450 ਕਰੀਬ ਪਲਾਂਟਸ ਵੰਡ ਰਹੇ ਆ ਔਰ ਲੋਕਾਂ ਨੂੰ ਐਜੂਕੇਟ ਕਰਦੇ ਗਏ ਪਏ ਪਏ ਆ ਵੀ ਜਿਹਨੂੰ ਪਲਾਂਟ ਦੀ ਲੋੜ ਆ, ਲੈ ਜਾਓ, ਲੇਕਿਨ ਇੱਕ ਕੰਡੀਸ਼ਨ ਹੈ, ਇੱਕ ਤੁਸੀਂ ਕਸਮ ਖਾ ਕੇ ਜਾਣਾ ਵੀ ਉਸ ਪਲਾਂਟਸ ਨੂੰ ਤੁਸੀਂ ਪਾਲਣਾ ਬਹੁਤ ਜ਼ਰੂਰੀ ਆ, ਕਿਉਂਕਿ ਐਨਵਾਇਰਮੈਂਟ ਨੂੰ ਸਾਫ਼ ਕਰਨ ਲਈ ਜੋ ਪੌਦੇ ਦੇ ਸਕਦੇ ਆ, ਉਹ ਕੋਈ ਚੀਜ਼ ਹੋਰ ਨਹੀਂ ਦੇ ਸਕਦਾ।
ਮੈਂ ਡਾਕਟਰ JBS Riar, president rotary club Gurdaspur, ਇਸ ਮਨੀਸ਼ ਜੀ ਦੇ ਇਸ ਵੈਂਚਰ ਤੋਂ, ਫਰੂਟ ਐਂਡ ਜੂਸ ਗੈਲਰੀ ਦੇ ਇਸ ਉਪਰਾਲੇ ਤੋਂ ਬਹੁਤ ਖੁਸ਼ ਹਾਂ। ਇਹ ਐਨਵਾਇਰਮੈਂਟਲ ਡਰਾਈਵ ਹੈ, ਟਰੀ ਪਲਾਂਟੇਸ਼ਨ। ਹਰ ਇੱਕ ਅਸੀਂ ਜਿਸ ਤਰ੍ਹਾਂ ਆਪ ਅਸੀਂ ਪੌਦੇ ਲਗਾਉਣ ਜਾਂਦੇ ਹਾਂ, ਲੇਕਿਨ ਉਹਨਾਂ ਦੀ ਅਸੀਂ ਕੇਅਰ ਨਹੀਂ ਕਰ ਪਾਉਂਦੇ ਬਾਅਦ 'ਚ। ਇਹ ਅੱਛਾ ਉਪਰਾਲਾ ਕੀਤਾ ਕਿ ਡਿਸਟ੍ਰੀਬਿਊਸ਼ਨ ਦਾ, ਜਿਹਦੇ ਕਰਕੇ ਜਿਹੜਾ ਵੀ ਕੋਈ ਲੈ ਕੇ ਜਾਏਗਾ, ਉਹ ਪੌਦੇ ਦੀ ਪਾਲਣ ਕਰੇਗਾ। ਸੈਕੰਡਲੀ, ਜਿਹੜਾ ਉਹਨਾਂ ਨੇ ਵੈਂਚਰ ਖੋਲ੍ਹਿਆ ਹੋਇਆ ਫਰੂਟ ਐਂਡ ਜੂਸ, ਉਹਦੇ ਵਿੱਚ ਲੋਕਾਂ ਦੀ ਸਿਹਤ ਦੇ ਪੱਖੋਂ ਜੋ ਵੀ ਫਰੂਟਸ ਸ਼ੇਕ ਵਗੈਰਾ ਦੇ ਰਹੇ ਆ, ਬਹੁਤ ਅੱਛਾ ਉਪਰਾਲਾ ਹੈ ਜੀ। ਸਾਨੂੰ ਸਾਰਿਆਂ ਨੂੰ ਮਿਲ ਕੇ ਸਪੋਰਟ ਕਰਨੀ ਚਾਹੀਦੀ। Thank you.